ਬਹਾਦਰ ਵਰਕਰ ਸਾਹਿਬਾਨ, ਲੀਡਰਸ਼ਿਪ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਪੰਜਾਬ ਆਪਣੀ ਜਾਨ ਹੈ, ਆਪਣਾ ਘਰ ਹੈ। ਜੇ ਘਰ ਤੇ ਹਮਲਾ ਹੋਣ ਲੱਗ ਜੇ, ਜੇ ਪਰਿਵਾਰ ਤੇ ਹਮਲਾ ਹੋਣ ਲੱਗ ਜੇ, ਤੇ ਲੜਨਾ ਦੁਸ਼ਮਣ ਤੇ ਭਜਾਉਣਾ ਦੁਸ਼ਮਣ ਨੂੰ ਆਪਣਾ ਫਰਜ਼ ਬਣ ਜਾਂਦਾ ਹੈ। ਫਰਕ ਆਹੀ ਹੈ ਕਿ ਲੁੱਟਣ ਆਏ ਹੈ ਬਾਹਰਲੇ। ਦੁੱਖ ਇਸ ਗੱਲ ਦਾ ਹੈ ਕਿ ਮੌਕਾ ਦਿੱਤਾ ਉਹਨਾਂ ਨੂੰ ਲੁੱਟਣ ਦੇ ਆਪਣੇ ਹੀ ਲੋਕਾਂ ਨੇ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਅੱਜ ਆਜ਼ਾਦੀ ਦੇ ਬਾਅਦ ਕਿੰਨੇ ਸਾਲ ਹੋ ਗਏ? ਕਿੰਨੇ ਸਾਲਾਂ ਵਿੱਚ ਕਿੰਨੇ ਸਾਲ ਨੈਸ਼ਨਲ ਪਾਰਟੀਆਂ ਦੇ ਇੱਥੇ ਮੁੱਖ ਮੰਤਰੀ ਬਣੇ ਤੇ ਕਿੰਨੇ ਸਾਲ ਤੁਹਾਡੀ ਆਪਣੀ ਖੇਤਰੀ ਪਾਰਟੀ ਦੇ ਮੁੱਖ ਮੰਤਰੀ ਬਣੇ? ਹਲੇ ਤੱਕ ਨਹੀਂ ਆਪਾਂ ਸਮਝ ਸਕਦੇ ਆਪਣੇ ਕੌਣ ਹੈ ਤੇ ਪਰਾਏ ਕੌਣ ਹੈ। ਹਲੇ ਤੱਕ ਨਹੀਂ ਆਪਾਂ ਸਮਝ ਸਕੇ ਕਿ ਆਪਾਂ ਨੂੰ ਬਰਬਾਦ ਕਿਹਨੇ ਕੀਤਾ ਤੇ ਆਪਾਂ ਨੂੰ ਬਚਾਇਆ ਕਿਹਨੇ। ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਸਾਰਾ ਇਤਿਹਾਸ ਸੁਣੋ, ਜੋ ਕੁਝ ਵੀ ਅੱਜ ਪੰਜਾਬ ਦੇਖ ਰਹੇ ਹੋ, ਜੋ ਕੁਝ ਵੀ ਤਰੱਕੀ ਦੇਖ ਰਹੇ ਹੋ, ਜੋ ਕੁਝ ਵੀ ਇੱਥੇ ਇੰਡਸਟਰੀ ਦੇਖ ਰਹੇ ਹੋ, ਕਿਸਾਨੀ ਦੀ, ਖੇਤੀ ਦੀ ਬਾਂਹ ਫੜਨ ਵਾਲੀ ਚੀਜ਼ਾਂ ਬਣੀਆਂ ਦੇਖ ਰਹੇ ਹੋ, ਉਹ ਸਾਰਾ ਕੁਝ ਹੀ ਤੁਹਾਡੀ ਖੇਤਰੀ ਪਾਰਟੀ ਦੇ ਮੁੱਖ ਮੰਤਰੀਆਂ ਨੇ ਬਣਾਇਆ। ਪਰ ਫਿਰ ਵੀ ਆਪਾਂ ਗੱਲਾਂ ਚ ਆ ਜਾਂਦੇ ਆ। ਦੇਖੋ, ਦੂਜੇ ਸੂਬੇ ਦੇ ਲੋਕ ਆਪਾਂ ਤੋਂ ਕਿੰਨੇ ਸਿਆਣੇ ਆ। ਗੁਜਰਾਤ ਦੇ ਲੋਕ, ਉਹਨਾਂ ਨੂੰ ਪਤਾ ਹੈ ਕਿ ਮੋਦੀ ਸਾਹਿਬ ਸਾਡੇ ਮੁੱਖ ਮੰਤਰੀ ਆ ਜਿਹੜੇ ਸਾਡੇ ਧਿਆਨ ਰੱਖਦੇ ਆ। ਕਿੰਨੇ ਸਾਲ ਹੋ ਗਏ ਮੋਦੀ ਨੂੰ ਬਣਾਉਂਦੇ? ਦੂਜੇ ਸੂਬੇ 'ਚ ਦੇਖ ਲਓ, ਉਹ ਦੇਖ ਲੈਂਦੇ ਆ ਕਿ ਕਿਹੜਾ ਪਾਰਟੀ ਆਪਣੀ ਚੰਗੀ ਹੈ, ਕਿਹਨੇ ਕੰਮ ਕੀਤੇ ਆ। ਪਰ ਆਪਾਂ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਪੁੱਛਦੇ ਨਹੀਂ, ਜਿਹੜੇ ਡਰਾਮੇ ਕਰਦੇ ਆ, ਗੱਲਾਂ ਕਰਦੇ ਆ, ਲਾਰੇ ਲਾਉਂਦੇ ਆ, ਝੂਠ ਬੋਲਦੇ ਆ, ਆਪਾਂ ਉਹਨਾਂ ਨੂੰ ਗਲੇ ਲਾ ਲੈਂਦੇ ਆ। ਹਲੇ ਵੀ ਸਮਝੀਏ, ਬਚਾ ਲਈਏ ਪੰਜਾਬ ਨੂੰ। ਆ ਪੰਜਾਬ ਕੱਲਾ ਤੁਹਾਡਾ ਭਵਿੱਖ ਨਹੀਂ, ਤੁਹਾਡੇ ਬੱਚਿਆਂ ਦਾ ਵੀ ਭਵਿੱਖ ਹੈ, ਬੱਚਿਆਂ ਦਾ ਬੱਚਿਆਂ ਦਾ ਵੀ ਭਵਿੱਖ ਇੱਥੇ ਹੀ ਹੈ। ਆਪਾਂ ਕਿਤੇ ਨਹੀਂ ਹੋਰ ਜਾ ਸਕਦੇ। ਜੇ ਇੱਥੇ ਤਰੱਕੀ ਹੋਊਗੀ ਤੇ ਖੁਸ਼ਹਾਲੀ ਆਪਾਂ ਨੂੰ ਹੋਊਗੀ, ਜੇ ਇੱਥੇ ਬਰਬਾਦੀ ਹੋਊਗੀ ਤਾਂ ਨੁਕਸਾਨ ਆਪਾਂ ਨੂੰ ਹੋਊਗਾ।
ਅੱਜ ਦੂਜੇ ਮੁਲਕਾਂ ਦੇ ਲੋਕ ਵੀ ਕੱਢ ਰਹੇ ਆਪਾਂ ਨੂੰ। ਅੱਜ ਤੁਸੀਂ ਕੈਨੇਡਾ ਜਾਣ ਨੂੰ ਫਿਰਦੇ ਸੀ, ਕੈਨੇਡਾ ਦੀ ਸਰਕਾਰ ਨੇ ਫੈਸਲਾ ਕਰ ਲਿਆ, ਹੁਣ ਕੈਨੇਡਾ ਨਹੀਂ ਲੈਣਗੇ ਤੁਹਾਨੂੰ। ਅਮਰੀਕਾ ਨੇ ਵੀ ਬੰਦ ਕਰ ਦਿੱਤਾ, ਆਸਟ੍ਰੇਲੀਆ ਵੀ ਬੰਦ ਕਰ ਰਹੀ ਹੈ। ਤੇ ਫਿਰ ਆਪਣੇ ਨੌਜਵਾਨ ਜੇ ਇੱਥੇ ਰਹਿਣਗੇ, ਉਹਨਾਂ ਨੂੰ ਸਾਧਨ ਵੀ ਬਣਾਉਣੇ, ਉਹਨਾਂ ਨੂੰ ਖੁਸ਼ਹਾਲ ਵੀ ਕਰਨਾ ਹੈ, ਇੱਥੇ ਡਿਵੈਲਪਮੈਂਟ ਵੀ ਕਰਨੀ ਹੈ, ਤੇ ਕੌਣ ਕਰ ਸਕਦਾ ਹੈ? ਜਿਹਨੂੰ ਦਰਦ ਹੈ, ਪੰਜਾਬ ਦਾ ਦਰਦ ਹੈ, ਤੁਹਾਡਾ ਦਰਦ ਹੈ, ਤੁਹਾਡੀ ਤਕਲੀਫ ਖਤਮ ਕਰਨ ਦਾ ਦਰਦ ਹੈ, ਤੇ ਦਰਦ ਤੁਹਾਡੀ ਆਪਣੀ ਮਾਂ ਪਾਰਟੀ, ਖੇਤਰੀ ਪਾਰਟੀ ਅਕਾਲੀ ਦਲ ਨੂੰ ਹੀ ਹੈ। ਅੱਜ ਜਿੰਨੀਆਂ ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਵਾਲੇ, ਭਾਵੇਂ ਦੂਜੇ ਹੈ, ਇੱਥੇ ਕੱਲਾ ਲੁੱਟਣ ਕਰਨ ਵਾਸਤੇ ਆਉਂਦੇ ਆ ਤੇ ਰਾਜ ਕਰਨ ਵਾਸਤੇ ਆਉਂਦੇ ਆ। ਕਾਂਗਰਸ ਦੀ ਇੰਨੀ ਸਾਲ ਰਾਜ ਰਹੀ, 5 ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ, ਉਹ ਤੋਂ 5 ਸਾਲ ਪਹਿਲੇ ਵੀ ਕੈਪਟਨ ਅਮਰਿੰਦਰ ਸਿੰਘ ਰਿਹਾ। ਇੱਕ ਨਿਸ਼ਾਨੀ ਦੱਸ ਦਿਓ ਲੁਧਿਆਣੇ ਵਾਲਿਓ, ਇੱਕ ਸੜਕ ਦੱਸ ਦਿਓ, ਇੱਕ ਗਲੀ ਦੱਸ ਦਿਓ, ਇੱਕ ਫਲਾਈਓਵਰ ਦੱਸ ਦਿਓ, ਇੱਕ ਟਿਊਬਵੈੱਲ ਕਨੈਕਸ਼ਨ ਦਿੱਤਾ ਦੱਸ ਦਿਓ, ਇੱਕ ਕੱਸੀ ਬਣਾਈ ਦੱਸ ਦਿਓ, ਇੱਕ ਗਰੀਬ ਦੀ ਧਰਮਸ਼ਾਲਾ ਬਣਾਈ ਦੱਸ ਦਿਓ। 5 ਸਾਲ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਵਾਸਤੇ ਆਉਂਦੇ ਆ।
ਸਰਦਾਰ ਸੁਖਬੀਰ ਸਿੰਘ ਬਾਦਲ।
ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਹੈ? ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਕੀ ਹੈ? ਰਾਜ ਨਹੀਂ, ਸੇਵਾ। ਚਾਰੋਂ ਤਰਫ ਦੇਖ ਲਓ, ਆ ਫਲਾਈਓਵਰ ਜਿਹੜੀ ਹੁਣ ਜਾਨ ਬਣ ਗਈ ਹੈ ਲੁਧਿਆਣੇ ਦੀ, ਬਣਾਉਣ ਵਾਲਾ ਅਕਾਲੀ ਦਲ, ਬਾਈਪਾਸ ਬਣਾਉਣ ਵਾਲਾ ਅਕਾਲੀ ਦਲ, 4 ਲੇਨ ਬਣਾਉਣ ਵਾਲਾ ਅਕਾਲੀ ਦਲ। ਪਹਿਲੇ ਯਾਦ ਕਰੋ, ਇੱਥੇ ਮੁੱਲਾਂਪੁਰ, ਦਾਖਾ, ਜਗਰਾਉਂ ਦੇ ਲੋਕ ਹੈ, ਮੋਗੇ ਤੱਕ ਦੇ ਲੋਕ ਹੈ। ਜਦੋਂ ਲੁਧਿਆਣੇ ਤੋਂ ਤੁਸੀਂ ਮੋਗੇ ਜਾਂਦੇ ਸੀ, ਹਰ ਰੋਜ਼ ਕੋਈ ਨਾ ਕੋਈ ਕਾਰ ਦਾ, ਬੱਸ ਦਾ ਐਕਸੀਡੈਂਟ ਹੁੰਦਾ ਸੀ ਤੇ ਲੋਕੀ ਸ਼ਹੀਦ ਹੁੰਦੇ ਸੀ, ਮਰਦੇ ਆਉਂਦੇ ਸੀ। ਅੱਜ ਦੇਖੋ ਕੈਦੀਆਂ ਸੜਕਾਂ ਬਣਾਤੀਆਂ, ਐਕਸੀਡੈਂਟ ਘੱਟ ਹੋ ਗਏ, ਜਾਨਾਂ ਬਚਣ ਲੱਗ ਗਈਆਂ। ਕੱਲਿਆ ਨਹੀਂ, ਤੁਸੀਂ ਪੰਜਾਬ ਦੇ, ਅੱਜ ਤੁਸੀਂ ਲੁਧਿਆਣੇ ਤੋਂ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ, ਜੋ ਕੁਝ ਵੀ ਦੇਖੋਗੇ, ਜੇ ਕਿਸੇ ਸਕੂਲ ਤਰਫੋਂ ਕੋਲੋਂ ਦੀ ਟੱਪੋਗੇ, ਉਸ ਪਿੰਡ ਦੇ ਸਕੂਲ ਤੋਂ ਪਤਾ ਕਰਾ ਲਿਓ ਕਿਹਨੇ ਬਣਾਇਆ, ਕਹਿਣਗੇ ਅਕਾਲੀ ਦਲ ਦੀ ਸਰਕਾਰ ਨੇ, ਬਾਦਲ ਸਾਹਿਬ ਨੇ ਬਣਾਇਆ।
ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹੋਇਆ ਲੁਧਿਆਣਾ ਸ਼ਹਿਰੀ ਦੇ
ਜਿਹੜਾ ਅੱਜ ਦਾ ਜੋ ਧਰਨਾ ਦਿੱਤਾ ਜਾ ਰਿਹਾ, ਇਹ ਜਿਹੜਾ ਪੰਜਾਬ ਸਰਕਾਰ ਦਾ
ਧੁਮਿੰਦਰ ਸਿੰਘ ਭਿੰਦਾ ਜੀ ਨੂੰ ਉਹ ਆ ਕੇ ਤੁਹਾਡੇ ਦਰਸ਼ਨ ਕਰਨ, ਉਹਨਾਂ ਤੋਂ ਬਾਅਦ ਸਰਦਾਰ
ਹੁਕਮ ਕੀਤਾ ਗਿਆ 24,311 ਕਿੱਲੇ ਨੂੰ ਐਕਵਾਇਰ ਕਰਨ ਦਾ ਜਾਂ ਲੈਂਡ ਪੂਲਿੰਗ ਸਕੀਮ ਲੈਣ ਦਾ, ਇਹ ਉਹਦੇ ਖਿਲਾਫ ਹੈ।
ਸਾਬਕਾ ਪ੍ਰਧਾਨ ਉਹ ਤਿਆਰ ਰਹਿਣ।
ਜਿੰਨੇ ਸਾਡੇ 32 ਪਿੰਡਾਂ ਦੇ ਕਿਸਾਨ ਨੇ, ਉਹ ਇੱਥੇ ਵਿੱਚ ਬੈਠੇ, ਸਾਡੇ ਨਾਲ ਬੈਠੇ ਹੈਗੇ ਆ। ਇਸ ਤੋਂ ਇਲਾਵਾ ਜਿੱਥੇ ਇਹਨੇ ਖੇਤੀ ਮਾਰਨੀ ਹੈ, ਜਿੱਥੇ ਸਾਡੀ ਇਹਨਾਂ ਨੇ ਫਲੋਰਾ ਐਂਡ ਫੋਨਾ ਜਿਹਨੂੰ ਕਹਿੰਦੇ ਆ, ਕਿਉਂਕਿ ਫਲੋਰਾ ਐਂਡ ਫੋਨਾ ਹੁੰਦਾ ਕਿ ਕੱਲ ਆਪਾਂ ਇੰਨੇ ਵੱਡੇ ਪੋਲਿਊਸ਼ਨ ਸ਼ਹਿਰ 'ਚ ਜਾਂ ਪੋਲਿਊਸ਼ਨ ਫੈਲਿਆ ਹੋਇਆ ਤੇ ਸਾਨੂੰ ਆਕਸੀਜਨ ਇਹੀ ਖੇਤ ਦਿੰਦੇ ਆ, ਉਹ ਸਾਡੀ ਆਕਸੀਜਨ ਖਤਮ ਕਰ ਦੇਣੀ ਹੈ, ਸਾਡੀ ਗ੍ਰੀਨ ਬੈਲਟ ਖਤਮ ਕਰ ਦੇਣੀ ਹੈ। ਔਰ ਇਸ ਤੋਂ ਇਲਾਵਾ ਇਹਦੇ ਐਕੁਜੀਸ਼ਨ ਦੇ ਨਾਲ ਜਿੱਥੇ ਫਾਈਨੈਂਸ਼ੀਅਲ ਲਾਸ ਜਿਹੜਾ ਹੈਗਾ ਵਾ, ਉਹ ਕਈ ਲੱਖ ਕਰੋੜ ਦਾ ਹੈਗਾ, ਜਿਹੜਾ ਸਕੈਮ ਹੈ ਇੱਕ ਬਹੁਤ ਵੱਡਾ। ਆਮ ਲੋਕੀ ਸਾਰੇ ਕਹਿੰਦੇ ਆ ਔਰ ਮੈਂ ਉਹਦੇ ਤੱਤ ਕੱਢੇ ਆ, ਕਿਸੇ ਇਕਨੋਮਿਸਟ ਨੇ ਮੈਨੂੰ ਕੱਢ ਕੇ ਦਿੱਤੇ ਕਿ 1.25 ਲੱਖ ਕਰੋੜ ਤੋਂ ਉੱਪਰ ਦਾ ਸਕੈਮ ਹੈ।
ਕਿਸਾਨ ਭਰਾਵੋ,
ਐਦਾਂ ਹੀ ਇਹ ਸਕੈਮ ਕਰਕੇ ਜਿੱਥੇ ਦੱਸਿਆ ਗਿਆ ਕਿ ਪਿੰਡ ਵਾਲੇ ਕੀ ਕਰਨਗੇ, ਜ਼ਮੀਨਾਂ ਖਤਮ ਹੋਣਗੀਆਂ,
ਪੰਜਾਬ ਦੇ
ਇੱਥੋਂ ਜਿਹੜਾ ਸ਼ਹਿਰ ਵਾਲਾ ਨੁਕਸਾਨ ਆ ਉਹ ਬਹੁਤ ਵੱਡਾ। ਪਹਿਲੇ ਪ੍ਰਾਪਰਟੀ ਕਾਰੋਬਾਰ ਵਾਲੇ ਖਤਮ ਹੋਣਗੇ, ਉਸ ਤੋਂ ਬਾਅਦ ਆਮ ਜਨਤਾ ਜਿਹੜੀ ਹੈਗੀ ਆ ਉਹਦਾ ਤਾਂ ਇੰਨਾ ਵਿੱਤੀ ਬੋਝ ਪੈਣਾ ਕਿ ਜਿਹੜਾ ਦੁੱਧ ਅੱਜ 60 ਰੁਪਏ ਕਿਲੋ ਆ, ਉਹ 150 ਰੁਪਏ ਕਿਲੋ ਜਾਣਾ। ਜਿਹੜੀ ਕਣਕ ਝੋਨਾ ਜਿਹੜੇ ਰੇਟ ਤੇ ਵਿਕ ਰਹੀ ਆ, ਉਹ 4-4 ਗੁਣਾ ਵੱਧ ਜਾਣਾ ਰੇਟ। ਕਿਉਂ? ਕਿਉਂਕਿ ਪੰਜਾਬ ਦੇ ਨਾਲ ਲੱਗਦੇ ਜਿਹੜੇ ਸਾਡੇ ਪਿੰਡ ਆ, ਜੇ ਉਹੀ ਖਤਮ ਹੋ ਗਏ ਲੁਧਿਆਣੇ ਦੇ ਨਾਲ ਲੱਗਦੇ ਪਿੰਡ, ਤੇ ਹੱਲ ਕੀ ਹੋਊਗਾ? ਟਰਾਂਸਪੋਰਟੇਸ਼ਨ ਕੋਸਟ ਪੈਣੀ ਹੈਗੀ ਆ, ਫਿਰ ਜਿਹੜਾ ਹੈਗਾ ਵਿੱਤੀ ਬੋਝ ਜਿਹੜਾ ਲੋਕਾਂ ਦੇ ਪੈਣਾ, ਉਹਨਾਂ ਜਿਹੜੇ ਆ ਸਾਰਾ ਜਿਹੜੇ ਕਿਚਨ ਕੈਬਨਿਟ ਕਹਿੰਦੇ ਹੈਗੀ ਆ, ਉਹ ਸਾਰੀ ਹਿਲ ਜਾਣੀ ਆ। ਸੋ ਅਸੀਂ ਜਿਹੜੀ ਲੜਾਈ ਲੜ ਰਹੇ ਆ, ਜਿਹੜੀ ਕਿਸਾਨਾਂ ਦੀ ਲੜਾਈ ਨਹੀਂ, ਸਾਡੇ ਪੂਰੇ ਲੁਧਿਆਣੇ ਦੇ ਲੋਕਾਂ ਦੀ ਲੜਾਈ ਆ। ਅਸੀਂ ਇਹ ਤੋਂ ਇਲਾਵਾ ਜੇ ਅਗਰ ਸਰਕਾਰ ਸਾਡੇ ਮੈਮੋਰੈਂਡਮ ਤੇ ਵਿਡਰਾਅ ਨਹੀਂ ਕਰਦੀ ਤਾਂ ਅਸੀਂ ਇਹਦੀ ਜਿਹੜੀ ਚੈਲੰਜ ਕਰਾਂਗੇ ਹਾਈ ਕੋਰਟ 'ਚ। ਮਾਣਯੋਗ ਹਾਈ ਕੋਰਟ ਇਦਾਂ ਦੇ ਗਲਤ ਆਰਡਰ, ਇਦਾਂ ਦੇ ਔਰੰਗਜ਼ੇਬ ਵਾਲੇ ਆਰਡਰ ਜਿਹੜੇ ਹੈਗੇ ਆ, ਉਹ ਸਰਕਾਰ ਦਿੱਤੇ ਜਾਂਦੇ, ਔਰੰਗਜ਼ੇਬ ਸਰਕਾਰ ਦਿੱਤੇ ਜਾਂਦੇ ਸੀਗੇ। ਇਹ ਆਰਡਰ ਅਸੀਂ ਵਿਡਰਾਅ ਕਰਾਵਾਂਗੇ, ਕੈਂਸਲ ਕਰਾਵਾਂਗੇ, ਸਟੇ ਕਰਾਵਾਂਗੇ।
ਕੇ ਪਹਿਰਾ ਦੇਣਾ।